ਥਾਣਾ ਫਿਲੌਰ ਅਧੀਨ ਪੈਂਦੇ ਪਿੰਡ ਪਾਲਨੌਰ ਦੇ ਵਾਸੀ ਗੁਰਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕੁਲਵਿੰਦਰ ਸਿੰਘ ਤੇ ਗੰਭੀਰ ਆਰੋਪ ਲਾਉਂਦਿਆਂ ਕਿਹਾ ਕਿ ਕੁਲਵਿੰਦਰ ਸਿੰਘ ਨੇ ਬਿਨਾਂ ਵਜ੍ਹਾ ਗੁਰਿੰਦਰ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜੋ ਇਲਾਜ ਲਈ ਫਿਲੌਰ ਹਸਪਤਾਲ, ਹਸਪਤਾਲ ਤੋਂ ਅਪਰਾ, ਅਪਰਾ ਤੋਂ ਫਿਲੌਰ, ਫਿਲੌਰ ਹਸਪਤਾਲ ਵਾਲਿਆਂ ਨੇ ਉਸ ਨੂੰ ਇਲਾਜ ਲਈ ਜਲੰਧਰ ਰੈਫਰ ਕਰ ਦਿੱਤਾ। ਤੋਂ ਕੁਲਵਿੰਦਰ ਸਿੰਘ ਨਾਲ ਸੰਪਰਕ ਕਰਨਾ ਚਾਹਿਆ, ਉਹ ਘਰ ਦੇ ਵਿੱਚ ਮੌਜੂਦ ਸੀ। ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਡੇਕ ਦੀ ਟਾਹਣੀ ਵੱਢੀ ਤੇ ਉਸ ਨੂੰ ਇੱਕ ਦੂਜੇ ਦੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਗੁਰਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲ ਮੰਗ ਕੀਤੀ, ਇਸ ਆਰੋਪੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਸ ਸੰਬੰਧੀ ਅਪਰਾ ਚੌਂਕੀ ਦੇ ਇੰਚਾਰਜ ਸੁਖਵਿੰਦਰ ਸੰਪਰਕ ਕੀਤਾ, ਉਹਨਾਂ ਨੇ ਕਿਹਾ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੈਮਰਾ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਕੀ ਹੋਈ ਆ ਇਹਨਾਂ ਦੇ ਨਾ ਪਹਿਲਾਂ ਇੱਕ ਦਿਨ ਪਹਿਲਾਂ ਇਹਨਾਂ ਨੇ ਡੇਕ ਸੀਗੀ ਉਹਨਾਂ ਲਾਈ ਕਿੰਦੇ ਨੇ, ਕਿੰਦੇ ਨੇ ਡੇਕ ਲਾਈ ਸੀ ਆਪਣੇ ਥਾਂ 'ਚ, ਤੇ ਉਹ ਪੱਤੇ ਨਾ ਟਾਹਣੀਆਂ ਇਹਨਾਂ ਨਾਲ ਜਾਂਦੀਆਂ, ਕੁੜੀਆਂ ਚੱਕ ਕੇ ਮੂੰਹ 'ਚ ਪਾਉਂਦੀਆਂ ਸੀ, ਨਿਆਣੇ ਛੋਟੇ ਛੋਟੇ ਕੁੜੀਆਂ। ਉਹ ਇਹਨੇ ਟਾਹਣੀ ਵੱਢਤੀ, ਟਾਹਣੀ ਵੱਢਤੀ, ਚਲੋ ਮੂੰਹ ਨਾਲ ਲੜਾਈ ਹੋ ਗਈ ਮਾੜੀ ਮੋਟੀ, ਉਹ ਤੀਵੀਂ ਨਾਲ ਉਹਦੀ ਨਾਲ ਤੇ ਇਹਦੀ ਪੇਠੇ ਦੀ ਨਾਲ ਤੀਵੀਂ ਨਾਲ ਹੋਈ ਤੇ ਉਹ ਕਿੰਦੇ ਦੀ ਹੋਈ। ਚਲੋ ਉਸ ਤੋਂ ਬਾਅਦ ਨਿਬੜ ਗਿਆ। ਦੂਜੇ ਦਿਨ ਇਹ ਦਿਹਾੜੀ ਚਲ ਗਿਆ ਲੰਬੜਾਂ ਦੇ, ਦਿਹਾੜੀ ਚਲ ਗਿਆ। ਉਹ ਕਹਿੰਦੇ ਸਾਡੇ ਪੈਪ ਦੱਬਣੇ ਆ, ਤੇ ਉਹਨਾਂ ਦੇ ਨਾਲ ਕੋਈ ਰੌਲਾ ਸੀ ਜਾਂ ਪਤਾ ਨਹੀਂ ਪੈਪਾਂ ਦਾ ਜਾਂ ਕੀ ਸੀ, ਉਹਨਾਂ ਦਾ ਪਤਾ ਨਹੀਂ ਕੀ ਸੀਗਾ। ਤੇ ਇਹ ਪੈਪ ਦੱਬਦਾ ਸੀ ਤੇ ਕਿੰਦਾ ਗਿਆ ਉੱਥੇ ਖੂਹ ਤੇ, ਖੂਹ ਤੇ ਗਿਆ ਤੇ ਜਾ ਕੇ ਇਹਨੂੰ ਪੁੱਛਿਆ ਵੀ ਤੈਂ ਨਿਆਣੇ ਪਾਲਣੇ ਆਪਣੇ ਕਿ ਨਹੀਂ? ਇਹ ਕਹਿੰਦਾ ਮੈਂ ਨਿਆਣੇ ਪਾਲਣੇ, ਤੂੰ ਪਾਲਦਾ ਕਿ ਮੈਂ ਹੀ ਪਾਲਦਾ? ਕਹਿੰਦਾ ਕੋਈ ਨਾ, ਮੈਂ ਤੇਰੇ ਨਿਆਣੇ ਰੋਲ ਕੇ ਤੈਨੂੰ ਦਿਖਾਲਦਾ। ਉਹ ਇੰਨੀ ਕਹਿ ਕੇ ਉਹ ਚਲੇ ਗਿਆ। ਇਹਨੇ ਸੋਚਿਆ ਆਪਣਾ ਕੰਮ ਕਰਨ ਲੱਗ ਪਿਆ। ਉਹ ਪਿੱਛੋਂ ਘੁੰਮ ਕੇ ਆਇਆ, ਪਿੱਛੋਂ ਕੁਹਾੜੀਆਂ ਮਾਰਨ ਲੱਗ ਪਿਆ ਇਹਦੇ। ਪਹਿਲਾਂ ਸਿਰ 'ਚ ਮਾਰੀ, ਇਹ ਡਿੱਗ ਪਿਆ। ਜੋ ਥੱਲੇ ਡਿੱਗ ਪਿਆ, ਥੱਲੇ ਉਤਰ ਕੇ ਨੀਂਹ ਦੇ ਵਿੱਚ ਕੰਮ ਕਰਦਾ ਸੀ ਥੱਲੇ, ਫਿਰ ਨੀਂਹ 'ਚ ਉਤਰ ਕੇ ਫਿਰ ਪੁੱਠੀਆਂ ਕੁਹਾੜੀਆਂ ਮਾਰਨ ਲੱਗ ਪਿਆ, ਪਸਲੀਆਂ ਤੋੜਤੀਆਂ ਜੀ, ਪਸਲੀਆਂ ਤੋੜਤੀਆਂ, ਲੱਤਾਂ ਖਤਮ ਕਰਤਾ ਜਾਣੀ ਬੰਦੇ ਨੂੰ। ਮਰਿਆ, ਮਾਰ ਕੇ ਆਇਆ, ਆਪਣੇ ਤੋਂ ਮਾਰ ਕੇ ਆਇਆ ਵੀ ਇਰਾਦਾ ਕਰਕੇ ਗਿਆ ਸੀ ਪੂਰਾ ਵੀ ਮਾਰਨ ਗਿਆ ਸੀ।
ਇਹਨੂੰ ਇੱਥੇ ਦਾਖਲ ਕਰਿਆ ਸੀ ਫਿਲੌਰ ਲਿਆ ਕੇ ਇੱਥੇ?
ਪਹਿਲਾਂ ਜੀ, ਪਹਿਲਾਂ ਇੱਥੇ ਸੀਗਾ, ਲੈ ਕੇ ਆਏ ਸੀ ਫਿਲੌਰ, ਫਿਲੌਰ ਲੈ ਕੇ ਆਏ, ਪਤਾ ਨਹੀਂ ਉਹਨਾਂ ਨੇ ਪੈਸੇ ਦਿੱਤੇ ਇੱਥੇ, ਪਤਾ ਨਹੀਂ ਕੀ ਕੀਤਾ, ਇਹ ਉਹਨੂੰ ਉੱਥੇ ਲੈ ਗਏ ਅੱਪਰੇ, ਅੱਪਰੇ ਲੈ ਗਏ। ਜਦੋਂ ਹੁਣ ਡਾਕਟਰ ਨੇ ਦੇਖਿਆ ਮੇਰੇ ਵੱਸੋਂ ਬਾਹਰ ਆ ਵੀ ਜਾਂ ਮੇਰੇ ਤੇ ਹੁਣ ਗੱਲ ਆਉਣ ਲੱਗੀ ਆ ਵੀ ਇਹ ਮਰ ਜਾਣਾ ਇਹਨੇ, ਤਾਂ ਡਾਕਟਰ ਕਹਿੰਦਾ ਇਹਨੂੰ ਛੇਤੀ ਜਾਣੀ ਚੱਕ ਕੇ ਲੈ ਜਾਓ। ਕਹਿੰਦਾ ਵੀ ਮੇਰੇ ਵੱਸ ਦਾ ਰੋਗ ਨਹੀਂ ਹੈਗਾ। ਕਾਹਦੇ? ਕਹਿੰਦਾ ਵੀ ਮੇਰੇ ਵੱਸ ਦਾ, ਮੈਨੂੰ ਤੇ ਸਿਰਫ ਕੀ ਕਹਿ ਕੇ ਲੈ ਕੇ ਆਏ ਸੀ ਵੀ ਡੰਡਾ ਮਾਰਿਆ, ਝਰੀਟਾਂ ਲੱਗੀਆਂ, ਇਹ ਗੱਲ ਕਹਿ ਕੇ ਲੈ ਕੇ ਆਏ।
ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਆ?
ਕੀਤੀ ਆ ਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਆ, ਸਾਰਾ ਕੁਝ ਕੀਤਾ। ਪੁਲਿਸ ਦੋ ਵਾਰੀ, ਇੱਕ ਵਾਰੀ ਗਈ ਆ, ਸਿਰਫ ਆਪਣਾ ਖਾਨਾ ਪੋਸਤੀ ਕੀਤੀ ਆ, ਜਾ ਕੇ ਪੈਸੇ ਲਏ ਆ, ਪੈਸੇ ਲੈ ਕੇ ਉਦੋਂ ਬਾਅਦ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਪਿੰਡ ਦਾ ਜੋ ਵੀ ਆ, ਮੈਂ ਕਹਿੰਦਾ ਨਾਡੂ ਖਾ ਬੰਦਾ ਵੀ ਕਹਿੰਦੇ ਵੀ ਅਸੀਂ ਪਿੱਛੇ ਨਾ ਰਹਿ ਜਾਈਏ ਕਿੰਦੇ ਦੇ ਜਾਣ ਤੋਂ, ਠੀਕ ਆ। ਤੇ ਸਾਰੇ ਕਿੰਦੇ ਦੇ ਮਗਰ ਜਾਂ ਇਦਾਂ ਬੀੜਾਂ ਬੰਨ੍ਹ ਕੇ ਤੁਰੇ ਆ, ਪਤਾ ਨਹੀਂ ਕਿੰਦਾ ਕੀ ਆ। ਇਹਦੇ ਇਸ ਗਰੀਬ ਦੇ ਪਿੱਛੇ ਭਾਜੀ ਇੱਕ ਬੰਦਾ ਨਹੀਂ ਪਿੰਡ ਦਾ ਆ ਕੇ ਕਿਹਾ, ਬੰਦੇ ਆ ਪਿੰਡ ਦੇ ਜਿਹੜੇ ਇਸ ਬੰਦੇ ਪਿੱਛੇ ਆਏ।
ਪੁਲਿਸ ਬਿਆਨ ਲੈ ਗਈ ਆ?
ਪੁਲਿਸ ਬਿਆਨ ਲੈ ਗਈ ਆ ਜੀ। ਪੁਲਿਸ ਦੋ ਵਾਰੀ ਉੱਥੇ, ਹਾਂ, ਹੋਰ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਕੋਈ ਨਹੀਂ।
ਸੁਣਦਾ ਹੀ ਕੋਈ ਨਹੀਂ ਭਾਜੀ, ਸੁਣਦਾ ਹੀ ਕੋਈ ਨਹੀਂਗਾ।
ਤੁਸੀਂ ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਕਿ ਪੁਲਿਸ ਨੂੰ ਮੜਾ ਖਿੱਚੋ, ਪੁਲਿਸ ਨੂੰ ਕਵੇ ਵੀ ਸਾਨੂੰ ਇਨਸਾਫ ਦਿਵਾਵੇ ਜੀ ਇਸ ਬੰਦੇ ਨੂੰ। ਛੋਟੇ ਛੋਟੇ ਇਹਦੇ ਨਿਆਣੇ, ਦੋ ਕੁੜੀਆਂ, ਇਹ ਤੇ ਮੰਜੇ ਤੇ ਸਦਾ ਲਈ ਪੈ ਗਿਆ, ਸਦਾ ਲਈ ਮੰਜੇ ਤੇ ਪੈ ਗਿਆ। ਇਹ ਨਹੀਂ ਪਤਾ ਇਹ ਅੱਜ ਮਰ ਜਾਏ, ਇਹ ਨਹੀਂ ਪਤਾ ਕੱਲ੍ਹ ਨੂੰ ਮਰ ਜਾਏ। ਤਾਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਖਤ ਤੋਂ ਸਖਤ।
ਕੀ ਗੱਲ ਹੋਈ ਸੀ ਇਹਨਾਂ ਦੀ?
ਇਹ ਕੁਛ ਨਹੀਂ ਆ, ਡੇਕ ਦੇ ਕਰਕੇ ਹੀ ਇਹ ਹੋਈ ਆ। ਉਹ ਉਹਨੂੰ ਕਹਿੰਦਾ ਕਿ ਕਾਹਦੇ ਵੱਢੀ? ਇਹ ਕਹਿੰਦਾ ਮੈਂ ਵੱਢਣੀ ਹੈ, ਆਕੜਦਾ ਸੀ ਮੂਹਰੇ।
ਅੱਛਾ ਜੀ।
ਉਹ ਕਹਿੰਦਾ ਆ ਜਾ, ਕਰ ਲਾ ਜੋ ਕੁਛ ਕਰਨਾ, ਇਹ ਮੁੰਡਾ ਕਹਿੰਦਾ।
ਅੱਛਾ ਜੀ।
ਆਹੋ, ਉਹ ਕਹਿੰਦਾ ਆ ਜਾ, ਬਸ ਇੱਕ ਦੂਜੇ ਨੇ ਬਸ ਇਹ ਖੈਬੜ ਪੈ ਕਰਕੇ ਇਹ ਫਸ ਪੈ ਗਿਆ।
ਜਿੱਦਾਂ ਉਹਦੇ ਸੱਟਾਂ ਜ਼ਿਆਦਾ ਮਾਰੀਆਂ ਆ, ਉਹ ਤੁਹਾਡੇ ਤੁਸੀਂ ਦੇਖਿਆ ਵੀ ਕੋਈ ਖੂਹ 'ਤੇ ਕੁੱਟਮਾਰ ਵੀ ਕੀਤੀ ਹੈ ਕੁਲਵਿੰਦਰ ਸਿੰਘ ਨੇ ਉਹਦੀ?
ਹਾਂਜੀ।
ਹਾਂਜੀ, ਲੋਕ ਦੱਸਦੇ ਆ, ਹਾਂਜੀ, ਜ਼ਿਆਦਾ ਲੋਕ ਦੱਸਦੇ ਆ, ਸਾਨੂੰ ਤਾਂ ਇੰਨਾ ਪਤਾ ਨਹੀਂ।
ਹਾਂ, ਲੋਕ ਦੱਸਦੇ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਨਾ।
ਅਸੀਂ ਤਾਂ ਕੋ ਨਾ ਇੱਦਾਂ ਦੇ ਫੋਨ ਹੈ ਅੰਕਲ, ਫੋਨ ਵੀ ਨਹੀਂ ਰੱਖੀਦੇ ਇਸ ਟਾਈਮ। ਲੋਕ ਦੱਸਦੇ, ਕਹਿੰਦੇ ਜ਼ਿਆਦਾ ਉਹਦੀ ਸੱਟਾਂ ਲੱਗੀਆਂ।
ਕੁਲਵਿੰਦਰ ਸਿੰਘ ਕਿੱਥੇ ਗਏ ਉਹ?
ਉਹ ਡੈਡੀ ਦਾ ਤਾਂ ਪਤਾ ਨਹੀਂ ਫਿਰ, ਹਾਂਜੀ, ਉਹਦੇ ਵੀ ਚੱਲ ਗਿਆ ਫਿਰ, ਪਤਾ ਨਹੀਂ ਜਿਸ ਉਧਰ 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 ਹੀ ਚੱਲ ਗਿਆ, ਸਾਨੂੰ ਪਤਾ ਹੀ ਨਹੀਂ ਅੰਕਲ।
ਪਤਾ ਹੀ ਨਹੀਂ ਹੈਗਾ। ਉਧਰ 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 ਹੀ ਚਲ ਗਿਆ, ਸਾਨੂੰ ਵੀ ਨੀ ਦੱਸ।